ਤੇ ਹੁਣ ਇੱਧਰ ਸਿੱਟਾਂਗੇ ਗੱਦੇ, ਕੋਠੇ ਤੇ ਰੱਖੇ ਹੋਏ ਆ ਗੱਦੇ। ਮੰਮੀ, ਕੱਢਣੀ ਆ ਤੁਸੀਂ ਵੀ ਚਾਦਰ? ਟਮਾਟਰ ਲਿਆਈ ਆ, 60 ਰੁਪਏ ਕਿਲੋ ਹੋ ਗਏ ਟਮਾਟਰ। ਯਾਰ, ਆਲੂ ਭਰ ਕੇ ਸੋਹਣੇ ਬਣਦੇ ਆ ਉਦਾਂ ਹਨਾ। ਇਹ ਮਿਰਚਾਂ 'ਚ ਭਰਨੇ ਲਈ ਆਲੂ ਵਾਲੇ ਆ।
ਤੇ ਮਾਸੀ, ਇਹ ਖਾਈ ਦੀਆਂ ਕਿੱਦਾਂ ਮਿਰਚਾਂ? ਇਦਾਂ ਹੀ?
ਮੂੰਹ ਨਾਲ।
ਇਹ ਮੂੰਹ ਨਾਲ ਖਾਣੀਆਂ ਆ, ਸਾਰਿਆਂ ਨੂੰ ਪਤਾ ਹੀ ਹੋਣਾ ਵੇ। ਸਾਡੀ ਕੜਾਈ ਨੂੰ ਕਿਸੇ ਨੇ ਜੱਜ ਨਹੀਂ ਕਰਨਾ, ਓਕੇ?
ਕਈ ਕਈ ਚੀਜ਼ਾਂ ਸਾੜਨੇ ਨੂੰ ਰੱਖੀਆਂ ਹੋਈਆਂ। ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਆ, ਘਰ ਵਾਲੀ ਰੱਖੀ ਆ ਕਲੇਸ਼ ਪਾਉਣ ਨੂੰ।
ਸਹੀ ਆ। ਤਾਂ ਹੀ ਇਦਾਂ ਕਹਾਵਤਾਂ ਬਣੀਆਂ।
ਜਿੱਦਾਂ ਚੂਹਾ ਹੁੰਦਾ ਆ। ਵਾਹਿਗੁਰੂ ਬਾਬਾ ਜੀ, ਸੱਚੇ ਪਾਤਸ਼ਾਹ।
ਇਹ ਮਾਸੀ ਦੇ ਮੰਤਰ ਆ, ਤਾਂ ਹੀ ਇੰਨੇ ਸਵਾਦ ਬਣਦੇ ਆ ਪਕੌੜੇ।
ਕਿੰਨੇ I card ਇਕੱਠੇ ਕਰਕੇ ਲੈ ਕੇ ਆਈ ਸਹੇਲੀਆਂ। ਮੇਰੀ ਗੱਲ ਸੁਣ ਬੱਲੂ, ਕੱਲ ਕਿਸੇ ਦਾ I card ਨਾ ਲੈ ਕੇ ਜਾਈਂ, ਸਾਰਿਆਂ ਨੂੰ 20-20 ਰੁਪਏ ਫਾਈਨ ਪੈ ਜਾਣਾ, ਸਾਰਿਆਂ ਨੂੰ 20-20 ਰੁਪਏ।
ਇਹਦਾ I card ਵੀ ਲੁਕੋ ਦੇਣਾ ਚੱਕ ਕੇ।
ਆਹੋ।
ਮੂੰਹ ਖੋਲੋ।
ਮਿਰਚੀ ਕਾ ਪਕੌੜਾ। ਤੇ ਲੋ ਜੀ, ਇੱਧਰ ਸ਼ੁਰੂ ਹੋ ਗਈ ਸਾਡੀ ਰੇਲ ਗੱਡੀ। ਦੇਖੀ ਮਾੜੀ ਜੀ। ਤੇ ਲੋ ਜੀ, ਇੱਧਰ ਭੜਥੂ ਪਿਆ ਹੋਇਆ। ਹਾਂਜੀ, ਕੀ ਗੱਲ ਹੋ ਗਈ ਜੀ? ਚਾਲੂ।
ਮਾਸੀ ਵਲੌਗ ਦੇਖ ਭਾਵੇਂ।
ਪ੍ਰਿਆ ਦਾ ਸੀਗਾ।
ਭਾਈ, ਅੱਜ ਨਾ ਮਾਮੀ ਨੇ ਇਦਾਂ ਕਿਹਾ, ਮਾਮੀ ਨੇ ਇਦਾਂ ਕਿਹਾ ਅੱਜ। ਤੂੰ ਬਲੌਗ the and ਕਰ, ਆਪਾਂ ਰੋਟੀ ਪਾਣੀ ਖਾਈਏ ਤੇ ਬਾਅਦ ਚ ਲੱਭਦੇ ਪੱਟੀ ਨਵੇਂ ਬਲੌਗ 'ਚ।
ਲਓ ਜੀ, ਇੱਧਰ ਟਾਈਮ ਦੁਪਹਿਰ ਦੇ 12 ਵੱਜ ਗਏ ਆ ਤੇ ਕਰੋ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ। ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ।
12 ਵਜੇ।
12 ਵਜੇ ਨਹੀਂ ਹਾਲੇ, 11:45 ਹੋਏ ਆ।
11:45 ਹੋਏ ਇੱਥੇ, ਚਲੋ 12।
ਅਸੀਂ ਇੱਧਰ ਕਮਰੇ ਦੇ ਵਿੱਚੋਂ ਮੈਟ ਰੱਖ ਦਿੱਤੇ, ਠੀਕ ਆ। ਤੇ ਹੁਣ ਇੱਧਰ ਸਿੱਟਾਂਗੇ ਗੱਦੇ, ਕੋਠੇ ਤੇ ਰੱਖੇ ਹੋਏ ਆ ਗੱਦੇ। ਤੇ ਗੱਦੇ ਸਿੱਟਾਂਗੇ ਇੱਥੇ। ਤੇ ਆ ਹੁਣ ਚਾਦਰਾਂ ਕੱਢ ਲਈਆਂ ਆ ਗਰਮ, ਇਹਨੂੰ ਕੋਠੇ ਸੁੱਟ ਕੇ ਆਵਾਂਗੇ ਧੁੱਪੇ, ਧੋ ਕੇ ਰੱਖੀਆਂ ਹੋਈਆਂ ਪੈਕ ਕਰਕੇ। ਤੇ ਹੁਣ ਇਹਨੂੰ ਧੁੱਪੇ ਸੁੱਟ ਕੇ ਆਵਾਂਗੇ ਚਾਦਰ ਨੂੰ, ਤੇ ਫਿਰ ਵਿਛਾਵਾਂਗੇ ਚਾਦਰਾਂ। ਮੰਮੀ, ਕੱਢਣੀ ਆ ਤੁਸੀਂ ਵੀ ਚਾਦਰ? ਹੈਂ? ਚੱਲ ਮੈਂ ਕੱਢਦੀ ਆ ਕੇ, ਉਹ ਮੁੜ ਕੇ ਦੁਬਾਰਾ ਫੇਰ ਉਹ ਕੋਠੇ ਸੁੱਕਣੀ ਪਾ ਆਵਾਂਗੇ। ਹੁਣ ਦੇਖਦੇ ਦੇਖੋ ਜੀ, ਅੱਜ ਫਰਮਾਇਸ਼ ਆਈ ਆ ਬੈਂਗਣਾਂ ਵਾਲੇ ਪਕੌੜਿਆਂ ਦੀ, ਠੀਕ ਆ। ਅੱਜ ਦੁਪਹਿਰੇ ਬਣਨਗੇ ਬੈਂਗਣਾਂ ਵਾਲੇ ਪਕੌੜੇ ਤੇ ਨਾਲ ਆਲੂਆਂ ਵਾਲੇ ਪਕੌੜੇ, ਠੀਕ ਆ ਜੀ। ਹਾਂਜੀ, ਹਾਂ ਹਾਂ, ਕਹਿੰਦੇ ਮੈਂ ਲੈ ਕੇ ਆਉਂਗਾ ਵੀ ਆਂਦੇ ਹੋਏ। ਲਾਈਨਿੰਗਾਂ ਵੀ ਦਿੱਤੀਆਂ ਹੋਈਆਂ, ਡਾਈ ਕਰਨੀਆਂ, ਕਹਿੰਦਾ ਹਲੇ ਗਿੱਲੀਆਂ ਆ, ਮਿਲੀਆਂ ਨਹੀਂ। ਬਾਕੀ ਹੋਰ ਕੋਈ ਕੰਮ ਕਰ ਲੈਂਦੇ ਆ, ਠੀਕ ਆ। ਚਲੋ ਚਲੀਏ ਫਿਰ, ਆਪਾਂ ਕੱਪੜੇ ਸੁੱਕਣੇ ਪਾ ਕੇ ਆਈਏ। ਚਲੋ ਆ ਜਾਓ ਫਿਰ, ਕੱਪੜੇ ਸੁੱਕਣੇ ਪਾ ਕੇ ਆਈਏ।
ਇੱਧਰ ਟਾਈਮ 2:30 ਵੱਜ ਚੱਲੇ ਆ ਤੇ ਹਾਂਜੀ।
ਲਓ ਜੀ, ਇੱਧਰ ਟਮਾਟਰ ਲਿਆਈ ਹਾਂ, 60 ਰੁਪਏ ਕਿਲੋ ਹੋ ਗਏ ਟਮਾਟਰ। ਮੈਂ 50 ਦੇ ਕਿਲੋ ਲੈ ਕੇ ਆਈ ਹਾਂ, ਮਿਰਚਾਂ ਲੈ ਕੇ ਆਈ ਹਾਂ। ਮੈਂ ਕਿਹਾ ਕਿ ਇਹਦੇ ਪਕੌੜੇ ਉਹਦਾ ਆਲੂ ਭਰ ਕੇ ਬਣਾ ਦਿੰਦੇ ਹੋ ਬੇਸਣ ਵਾਲੇ ਨਾ, ਹੁਣ ਆਲੂ ਕਿਹਨੇ ਬਾਲਣੇ ਆ? ਲਓ ਜੀ, ਇਹ ਇੱਕ ਮਿਰਚ ਰਹਿ ਗਈ।
ਬੈਂਗਣ ਲੈ ਕੇ ਆਈ ਆ ਪਕੌੜੇ ਬਣਾਉਣ ਲਈ। ਤੇ ਆਹ ਅਦਰਕ ਰੱਖ ਦੋ। ਪਿਆਜ਼ ਨਾ ਠੀਕ ਠਾਕ ਜਿਹੇ ਸੀਗੇ, ਮਤਲਬ ਬਹੁਤੇ ਜ਼ਿਆਦਾ ਵਧੀਆ ਨਹੀਂ ਸੀ। ਮੈਂ ਕਿਲੋ ਕੁ ਲਏ, ਥੋੜੇ ਪਏ ਵੀ ਆ। ਤੇ ਮੈਂ ਕਿਹਾ ਬਾਕੀ, ਮੈਂ ਕਿਹਾ ਨਾਲੇ ਕਾਹਲੀ ਸੀਗੀ ਮੈਨੂੰ ਥੋੜੀ ਜਿਹੀ। ਮੈਂ ਕਿਹਾ ਬਾਕੀ ਕਹਿੰਦਾ ਮੈਂ ਨਵਾਂ ਥੈਲਾ ਖੋਲ ਦਿੰਦਾ ਬੋਰਾ। ਮੈਂ ਕਿਹਾ ਤੂੰ ਹਲੇ ਰਹਿਣ ਦੇ, ਮੈਂ ਫੇਰ ਲੈ ਕੇ ਜਾਊਂਗੀ 5 ਕਿਲੋ। ਵਿੱਚੋਂ ਖਰਾਬ ਨਿਕਲਦੇ ਆ ਪਿਆਜ਼। ਥੋੜੇ ਜਿਹੇ ਪਏ ਵੀ ਹੈਗੇ ਆ। ਤੇ ਤਾਂ ਥੋੜੇ ਜਿਹੇ ਪਿਆਜ਼ ਹੈਗੇ ਵੀ ਆ ਨਾ, ਇਹਦੇ ਵਿੱਚੇ ਪਾ ਲੈਂਦੇ ਆ ਆਪਾਂ, ਹਨਾ?
ਹੋਰ ਕੀ।
ਇਹ ਪਾ ਕੇ ਰੱਖ ਲੈਂਦੇ ਆ। ਮੈਂ ਘੋਲ ਦੇਵਾਂ ਬੇਸਣ।
ਹਾਂ।
ਤੇ ਟਮਾਟਰ ਚੱਕ ਕੇ ਫ੍ਰਿਜ 'ਚ ਰੱਖ ਦਿੰਨੀ ਆ, ਹਨਾ?
ਤੇ ਆਪਾਂ ਗੱਦੇ ਵੀ ਵਿਛਾਤੇ ਅੱਜ ਨਾ ਅੰਦਰ।
ਕਿਲੋ ਹੀ ਲੈ ਆਈ ਆ। ਹੋਰ ਮੈਂ ਗੱਦੇ ਵਿਛਾਤੇ ਤੇ ਮੈਟ ਨਾ ਜਿਹੜੇ ਧੋ ਕੇ ਰੱਖੇ ਹੋਏ, ਜਿੱਦਾਂ ਜਿਹੜੇ ਵੱਡੇ ਵੱਡੇ ਮੈਟ ਆ, ਉਹ ਮੈਂ ਕੋਠੇ ਸੁੱਕਣੇ ਪਾ ਕੇ ਆਈ ਆ। ਕੱਢ ਕੇ ਬਾਕਸ ਬੈੱਡ ਚੋਂ ਧੋ ਕੇ ਰੱਖੇ ਹੋਏ ਆ ਸਾਰੇ ਸੁਕਾ ਕੇ। ਮੈਂ ਕਿਹਾ ਉਹਨੂੰ ਇੱਕ ਵਾਰ ਧੁੱਪ ਲਵਾ ਕੇ ਫੇਰ, ਹਨਾ। ਠੀਕ ਆ ਜੀ, ਅਦਰਕ ਹੋ ਗਿਆ। ਆ ਮਿਰਚਾਂ ਵਾਲੇ ਬਣਾਉਣੇ ਆ ਪਕੌੜੇ। ਯਾਰ, ਆਲੂ ਭਰ ਕੇ ਸੋਹਣੇ ਬਣਦੇ ਆ ਉਦਾਂ, ਹਨਾ?
ਆਲੂ ਭਰ ਕੇ ਬਣਾਉਣੇ।
ਮਸਾਲਾ ਆਲੂਆਂ ਦਾ ਕਰਕੇ ਉੱਪਰ ਬੇਸਣ ਲਾ ਕੇ ਨਾ ਮੰਮੀ, ਫੇਰ ਸਵਾਦ ਬਣਦੇ। ਆਪਾਂ ਮਾਈਕਰੋ 'ਚ ਰੱਖ ਲਈਏ ਆਲੂ।
ਕੱਟ ਕੇ ਰੱਖ ਲੈਂਦੇ ਆ।
ਕੱਟ ਕੇ ਨਾ ਮਾਈਕਰੋ 'ਚ ਰੱਖ ਲੈਂਦੇ ਆ, ਹਨਾ, ਆਲੂ। ਤੇ ਨਾਲੇ ਤੁਹਾਨੂੰ ਦੱਸਦੇ ਆ ਜੀ, ਅਸੀਂ ਤਾਂ ਅੰਦਰ ਗੱਦੇ ਸਿੱਟ ਲਏ ਆ ਹੁਣ ਠੰਡ ਦੇ ਵਿੱਚ ਫਿਰ, ਹਨਾ। ਨਾਲੇ ਵਿਛਾਵਾਂਗੇ ਗਰਮ ਚਾਦਰ। ਆਹੀ ਹਲੇ ਮੈਂ ਸਿੱਟ ਤੇ ਉੱਪਰ ਉਹ ਮੈਂ ਧੁੱਪੇ ਪਾਏ ਹੋਏ ਆ ਮੈਟ ਵੱਡੇ, ਵਿਚਾਰੇ ਫੋਲਡ ਕਰਕੇ ਰੱਖੇ ਸੀਗੇ, ਉਥਲ ਪੁਥਲ ਜਿਹੇ ਹੋ ਗਏ, ਗੋਲ ਗੋਲ ਜਿਹੇ ਹੋ ਗਏ, ਮਸਾਂ ਹੀ ਸਿੱਧੇ ਹੋਏ ਆ ਇਹ। ਤੇ ਉਹ ਹੁਣ ਸੁੱਕਦੇ ਆ ਤਾਂ ਫਿਰ ਮੈਂ ਵਿਛਾਉਂਦੀ ਆ। ਫਰਸ਼ ਇੰਨਾ ਠੰਡਾ ਹੁੰਦਾ ਆ। ਤੇ ਆਹ ਵਾਲਾ ਇੱਥੇ ਸਿੱਟ ਲਵਾਂਗੇ ਹਨਾ ਸਾਈਡ ਤੇ। ਠੀਕ ਹੈ ਨੀ? ਨਾਲੇ ਸ਼ਾਇਦ ਚਾਦਰ ਵਿਛਾ ਲਵਾਂਗੇ। ਹੁਣ ਮੈਂ ਪਹਿਲਾਂ ਕਿਚਨ ਦਾ ਕਰ ਲਵਾਂ, ਪਹਿਲਾਂ ਬੇਸਣ ਬੂਸਣ ਪਾਵਾਂ, ਫਿਰ ਪਕੌੜੇ ਕੱਢਦੇ ਆ ਤੇ ਫਿਰ ਤੁਹਾਨੂੰ ਦਿਖਾਲਦੇ ਆ ਜੀ। ਕਰ ਲਈਏ ਜਿਹੜਾ ਆਪਣਾ ਥੋੜਾ ਬਹੁਤਾ ਕੰਮ ਹੈਗਾ ਹੈ। ਤੇ ਇੱਧਰ ਵੀ ਪਜਾਮੇ ਦੀ ਕਟਿੰਗ ਕਰਕੇ ਹਟੀ ਆ। ਲਓ ਜੀ, ਸਿੱਧਾ ਕੱਟਿਆ ਪਜਾਮਾ। ਠੀਕ ਆ, ਹੁਣ ਇਹਦੀ ਕਰਾਂਗੇ ਸਟਿਚਿੰਗ। ਪਰਸੋਂ ਜਿਨ੍ਹਾਂ ਦੇ ਕੁੜੀ ਦੇ, ਜਿਸ ਕੁੜੀ ਦਾ ਵਿਆਹ ਹੈ, ਜਿਹਦੇ ਵਿਆਹ ਦੇ ਕੱਪੜੇ ਆ, ਉਹਨਾਂ ਦੇ ਪਰਸੋਂ ਹੈਗਾ ਕੀਰਤਨ ਸ਼ਨੀਵਾਰ ਨੂੰ 12 ਤੋਂ 2 ਵਜੇ ਤੱਕ। ਉਹਨਾਂ ਦੇ ਵੀ ਇਨਵੀਟੇਸ਼ਨ ਆਇਆ ਆ ਕਿ ਆਈਓ ਜ਼ਰੂਰ ਤੁਸੀਂ। ਉਹਨਾਂ ਦੇ ਵੀ ਟਾਈਮ ਕੱਢ ਕੇ ਜਾਣਾ ਹੀ ਪੈਣਾ ਆ। ਪੱਲੂ ਨੇ ਸਕੂਲ ਚ ਜਾਣਾ, ਆਪਾਂ ਚੱਲਾਂਗੇ, ਠੀਕ ਆ?
ਰਸਮ ਡੱਬਾ ਦੇ ਕੇ ਜਾਊਗੀ ਵਿਆਹ।
ਹਾਂ, ਤੇ ਚਲ ਬੰਦ ਕਰ। ਤੇ ਇੱਧਰ ਵੀ ਪਜਾਮੇ ਦੀ ਕਟਿੰਗ ਕਰਕੇ ਹਟੀ ਆ। ਲਓ ਜੀ, ਸਿੱਧਾ ਕੱਟਿਆ ਪਜਾਮਾ।
ਠੀਕ ਆ, ਹੁਣ ਇਹਦੀ ਕਰਾਂਗੇ ਸਟਿਚਿੰਗ। ਪਰਸੋਂ ਅੱਜ ਇਹਨਾਂ ਦੇ ਕੁੜੀ ਦੇ, ਜਿਸ ਕੁੜੀ ਦਾ ਵਿਆਹ ਹੈ, ਜਿਹਦੇ ਵਿਆਹ ਦੇ ਕੱਪੜੇ ਆ, ਉਹਨਾਂ ਦੇ ਪਰਸੋਂ ਹੈਗਾ ਕੀਰਤਨ ਸ਼ਨੀਵਾਰ ਨੂੰ 12 ਤੋਂ 2 ਵਜੇ ਤੱਕ। ਉਹਨਾਂ ਦੇ ਵੀ ਇਨਵੀਟੇਸ਼ਨ ਆਇਆ ਆ ਕਿ ਆਈਓ ਜ਼ਰੂਰ ਤੁਸੀਂ। ਉਹਨਾਂ ਦੇ ਵੀ ਟਾਈਮ ਕੱਢ ਕੇ ਜਾਣਾ ਹੀ ਪੈਣਾ ਆ। ਪੱਲੂ ਨੇ ਸਕੂਲ ਤੇ ਜਾਣਾ, ਆਪਾਂ ਚੱਲਾਂਗੇ। ਸਾਰੇ ਛਾਣ ਲੈਂਦੇ ਆ ਬੇਸਣ ਹਨਾ।
ਹੋਰ ਕੀ।
ਬਾਕੀ ਡੱਬੇ 'ਚ ਪਾ ਕੇ ਰੱਖ ਲਾਂਗੇ ਨਾ। ਉਧਰ ਕਿਲੋ ਦੀ ਪੈਕਿੰਗ ਲਿਆਂਦੀ ਸੀਗੀ। ਪਹਿਲਾਂ ਭਿੱਜਣਾ ਪਾਉਂਦੀ ਆ ਇਹਨੂੰ ਬੇਸਣ ਨੂੰ ਤੇ ਫਿਰ ਬਾਅਦ ਚੋਂ ਕੱਟਦੀ ਆ ਸਾਰਾ ਸਮਾਨ। ਪੱਲੂ ਨੇ ਵੀ ਆ ਜਾਣਾ ਆ, ਉਹ ਵੀ ਕੱਟਣੇ ਪੈਣੇ ਆ, ਆਪਣੇ ਆਲੂ ਵੀ ਕੱਟਣੇ ਪੈਣੇ ਆ ਹਨਾ। ਕੁਛ ਨਹੀਂ ਨਿਕਲਦਾ ਵਿੱਚੋਂ ਹਨਾ, ਦੇਖੋ।
ਸਾਫ਼ ਹੀ ਹੁੰਦਾ।
ਕੱਖ ਵੀ ਨੀ ਨਿਕਲਿਆ ਲੈ। ਲਓ ਜੀ। ਸਾਰਾ ਹੁੰਦਾ ਹੀ ਓਏ।
ਡੁੱਲ ਗਿਆ।
ਮਾੜਾ ਮੋਟਾ ਨਹੀਂ ਡੁੱਲ ਗਿਆ, ਉੱਡ ਕੇ ਪਏ ਆ ਕੱਪੜਿਆਂ ਨੂੰ। ਤੇ ਇਹਨੂੰ ਕਾਹਦੇ ਵਿੱਚ ਪਾਵਾਂ ਭਿੱਜਣਾ?
ਉਹ ਚ ਹੀ ਪਾਣੇ ਚਰਮਚੀ ਚ।
ਚਿਰਮਚੀ ਚ। ਹਾਂ, ਤੇ ਕੱਪੜਾ ਫੇਰ ਦੇ ਚੱਲ ਉਹਦੇ ਉੱਤੇ।
ਕੋਈ ਨੀ। ਚਲੋ ਤੁਸੀਂ ਪਾਓ ਬੇਸਣ ਆਹ ਹਨਾ।
ਹਾਂ।
ਮੈਂ ਤੁਹਾਨੂੰ ਆਲੂ ਕੱਟ ਕੇ ਦਵਾਂ ਤੇ ਨਾਲੇ ਫਿਰ ਭਾਂਡੇ ਭੁੰਡੇ ਚੱਕਾਂ। ਲਓ ਜੀ, ਇੱਧਰ ਆਲੂ ਵੀ ਕੱਟ ਲਏ।
ਹੋਰ ਕੀ। ਓਏ, ਗਰਮ ਪਾਣੀ ਆ। ਆਲੂ ਵੀ ਕੱਟ ਕੇ ਰੱਖ ਲਏ ਆ। ਪੱਲੂ ਕਹਿੰਦੀ ਸੀ ਲੰਬੇ ਲੰਬੇ ਆਲੂਆਂ ਵਾਲਾ ਬੇਸਣ ਵੀ ਘੋਲ ਦਿੱਤਾ ਆ ਤੇ ਉਧਰ ਮਾਈਕਰੋ ਦੇ ਵਿੱਚ ਆਲੂ ਉਬਲਣੇ ਰੱਖੇ, ਮਿਰਚਾਂ ਧੋ ਕੇ ਰੱਖਦੇ ਆ, ਮਿਰਚਾਂ ਵਿੱਚ ਆਲੂ ਭਰ ਕੇ ਫਿਰ ਸਖਤ ਸਖਤ ਬੇਸਣ ਦੇ ਨਾ ਤੇ ਬਣਾਵਾਂਗੇ ਮਿਰਚਾਂ ਵਾਲੇ ਪਕੌੜੇ।
ਠੀਕ ਆ।
ਇਹ ਮਿਰਚਾਂ 'ਚ ਭਰਨੇ ਲਈ ਆਲੂ ਵਾਲੇ ਆ। ਜ਼ਿਆਦਾ ਹੀ ਪੰਗਾ ਪਾ ਲਈਦਾ ਆ ਅਸੀਂ ਹਨਾ।
ਨਹੀਂ ਨਹੀਂ।
ਆਟੇ ਵਾਂਗੂ ਗੁੰਨੇ ਆ।
ਇਹ ਇੱਦਾਂ ਹੀ ਖਾ ਹੋ ਜਾਣੇ ਆ ਮਿਰਚਾਂ।
ਤੈਨੂੰ ਦੱਸਦੀ ਆ ਮੈਂ। ਦੇਖ ਇਹਦੇ ਚ ਲੂਣ ਕਿਦਾਂ ਦਾ। ਦੇਖੋ, ਆਓ। ਠੀਕ ਆ ਆਟਾ। ਮਿਰਚ।
ਮਿਰਚ ਪਾ ਲਓ ਥੋੜੀ।
ਮਿਰਚਾਂ ਉਹ ਵੀ ਕੌੜੀਆਂ ਹੋਣੀਆਂ ਹਲਕੀਆਂ।
ਬਸ ਫਿਰ ਰਹਿਣ ਦੋ।
ਬਾਕੀ ਲੂਣ ਸਹੀ ਹੈ ਕਿ ਪਾਵਾਂ?
ਲੂਣ ਸਹੀ ਆ।
ਓਕੇ। ਜਵੈਣ ਪਾਈ, ਅੰਬਚੂਰ ਪਾਇਆ ਹੈ।
ਲੂਣ ਐਨ ਓਕੇ ਆ। ਹਲਕਾ ਜਿਹਾ ਸਟਰੋਂਗ ਹੀ ਆ, ਮਤਲਬ ਫਿੱਕਾ ਨਹੀਂ ਹੈਗਾ।
ਠੀਕ ਆ।
ਇੱਧਰ ਆਲੂ ਕੱਟ ਕੇ ਰੱਖਿਆ ਪਕੌੜਿਆਂ ਵਾਸਤੇ।
ਤੇਲ।
ਤੇ ਮਾਸੀ, ਇਹ ਖਾਈ ਦੀਆਂ ਕਿੱਦਾਂ ਮਿਰਚਾਂ, ਇਦਾਂ ਹੀ?
ਮੂੰਹ ਨਾਲ।
ਉਹ ਤਾਂ ਮੈਨੂੰ ਪਤਾ ਮੂੰਹ ਨਾਲ ਖਾਣੀਆਂ ਆ।
ਲੱਭਦੀਆਂ, ਮੈਂ ਦੱਸਦੀ ਕਿੱਦਾਂ ਖਾਣੀ।
ਪਰ ਕੌੜੀਆਂ ਨਹੀਂ ਹੋਊਗੀਆਂ?
ਨਾ।
ਅੱਛਾ।
ਆਹ ਦੇਖੋ ਜੀ।
ਇਹ ਮੂੰਹ ਨਾਲ ਖਾਣੀਆਂ ਆ, ਸਾਰਿਆਂ ਨੂੰ ਪਤਾ ਹੀ ਹੋਣਾ ਵੈਸੇ ਤਾਂ। ਉੱਦਾਂ ਤੁਹਾਨੂੰ ਦੱਸ ਦਿੰਦੇ ਆ ਅੱਜ।
ਓਏ।
ਕੀ ਹੋਇਆ?
ਇਹਦੇ ਵਿੱਚੋਂ ਕੱਢ ਦੇਣੀਆਂ ਆ ਸਾਰੀਆਂ। ਆਲੂ ਨਹੀਂ ਭਰਨੇ ਇਹ 'ਚ।
ਕੌੜੀਆਂ ਨਹੀਂ ਹੁੰਦੀਆਂ ਇਹ?
ਨਾ।
ਅੱਛਾ।
ਤਾਂ ਅਚਾਰ ਪਾਉਂਦੇ ਆ। ਤੇ ਸਾਣੀ ਡੰਡੀ। ਉਹ ਵੀ ਧੋ ਕੇ ਤਾਂ ਰੱਖੀਆਂ ਸੀ।
ਗਹਿਰੀਆਂ ਬਹੁਤ ਆ ਇਹ। ਹਾਫ ਦੇ ਹੁੰਦੇ ਮਿਰਚ ਵਾਲੇ ਪਕੌੜੇ। ਠੀਕ ਆ, ਇਹਦੇ ਉੱਤੇ ਲਾ ਦੇਣਾ ਬੇਸਣ ਗਾੜਾ ਜਿਹਾ। ਕੋਈ ਨਹੀਂ ਬੀ ਵਿੱਚ ਕਿਸੇ ਕਿਸੇ ਦੇ। ਬਾਅਦ ਨੂੰ ਪੱਕ ਵੀ ਜਾਊਗੇ ਤਾਂ ਵੀ ਚੱਲੂ। ਪੰਜ ਛੇ ਤਾਂ ਲਿਆਈਆਂ ਮਿਰਚਾਂ ਬਸ, ਜ਼ਿਆਦਾ ਨਹੀਂ।
ਹੋਰ ਕੀ।
ਦੇਖੋ ਜੀ, ਇਦਾਂ ਬਣਾਓ ਤੇ ਖਾਓ। ਸਣੇ ਡੰਡੀ ਇਹ ਵਧੀਆ ਲੱਗਦੀਆਂ। ਡੰਡੀ ਸਣੇ ਖਾਓ, ਡੰਡੀ ਸਣੇ ਖਾਓ ਨਹੀਂ, ਡੰਡੀ ਸਣੇ ਬਣਾਓ। ਖਾਣੇ ਤਾਂ ਡੰਡੀ ਤੋਂ ਬਗੈਰ ਹੀ ਆ। ਚਾਲੂ ਭਰਦੇ ਆ। ਪੰਗੇ ਪਾ ਕੇ ਬਹਿ ਜੀਦਾ, ਕੰਮ ਗੋਡੇ ਗੋਡੇ ਹਨਾ। ਉਫ, ਲਓ ਜੀ, ਬੀ ਖਿੱਲਰ ਗਏ ਹੁਣ ਇੱਥੇ। ਬਾਅਦ ਚ ਇਕੱਠੇ ਕਰਦੇ ਹਾਂ ਹੁਣ। ਇਹਨਾਂ ਦੇ ਵਿੱਚ ਭਰ ਲੈਂਦੇ ਆ ਆਲੂ।
ਓਕੇ।
ਯੈਸ, ਪਹਿਲਾਂ ਦੇਖਾਂ ਮਾੜਾ ਤੇਲ ਹੋ ਵੀ ਗਿਆ ਗਰਮ, ਰੱਖਿਆ ਤਾਂ ਮੈਂ ਕਰਦਾ ਹੀ।
ਨਹੀਂ ਹੋਇਆ। ਸਿਮ ਤੇ ਸੀਗਾ ਨਾ। ਸਾਡੀ ਕੜਾਈ ਨੂੰ ਕਿਸੇ ਨੇ ਜੱਜ ਨਹੀਂ ਕਰਨਾ, ਓਕੇ?
ਹਾਏ, ਮਾਂਜਣੀ ਆ ਇਹ, ਕੀ ਕਰੀਏ?
ਅਸੀਂ ਅਲੱਗ ਰੱਖੀ ਹੋਈ ਆ ਪਕੌੜੇ ਬਣਾਉਣ ਲਈ।
ਥੈਲੇ ਚੋਂ ਲੈ ਕੇ ਆਣਾ, ਸ਼ਾਮੀ ਦੇਖੀ ਤੇ ਇਹਨੂੰ ਮੈਂ ਰਗੜਾ ਚਾੜਦੀ ਕੜਾਈ ਨੂੰ।
ਹੋਰ?
ਪਤਾ ਗੱਲ ਕੀ ਆ, ਯਾਦ ਭੁੱਲ ਜਾਂਦਾ ਆ ਫੇਰ।
ਕਿਸੇ ਨੇ ਇਹਨੂੰ ਅੰਡਰ ਐਸਟੀਮੇਟ ਨਹੀਂ ਕਰਨਾ, ਓਕੇ?
ਕੋਈ ਨਹੀਂ ਕਰਦਾ।
ਇਹ ਅਸੀਂ ਵੱਖਰੀ ਰੱਖੀ ਹੋਈ ਆ ਇਧਰ, ਇਹ ਸਾੜਨ ਦੀ ਵੱਖਰੀ ਰੱਖੀ ਹੋਈ ਆ।
ਕਈ ਕਈ ਚੀਜ਼ਾਂ ਸਾੜਨੇ ਨੂੰ ਰੱਖੀਆਂ ਹੋਈਆਂ। ਕਹਿੰਦੇ ਨੇ ਘਰ ਵਾਲੀ ਰੱਖੀ ਆ ਕਲੇਸ਼ ਪਾਉਣ ਨੂੰ, ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਆ, ਘਰ ਵਾਲੀ ਰੱਖੀ ਆ ਕਲੇਸ਼ ਪਾਉਣ ਨੂੰ।
ਸਹੀ ਗੱਲ ਆ।
ਸੱਚੀ ਘਰ ਵਾਲੀਆਂ ਕਲੇਸ਼ ਪਾਉਂਦੀਆਂ ਹੋ ਗਈਆਂ।
ਪਤਾ ਨਹੀਂ, ਇਹਨਾਂ ਨੂੰ ਲੱਗਦਾ ਇਦਾਂ। ਸਾਰੀਆਂ ਪਾਉਂਦੀਆਂ ਮਾੜਾ ਮੋਟਾ।
ਆਹੋ, ਲਿਆਓ।
ਤਾਂ ਹੀ ਇਦਾਂ ਕਹਾਵਤਾਂ ਬਣੀਆਂ।
ਬਾਬਾ ਜੀ, ਸੋਹਣੀਆਂ ਸੋਹਣੀਆਂ ਮਿਰਚਾਂ ਦੇ ਪਕੌੜੇ ਬਣਨੇ ਚਾਹੀਦੇ ਆ ਬਾਬਾ ਜੀ।
ਡੰਡੀ ਤੋਂ ਫੜ ਕੇ ਨਾ
ਡੁਬਕੀ ਮਾਰੋ ਇਹਦੀ ਤੇਲ 'ਚ।
ਕਿ ਡੁਬਕੀ ਜੈਸੇ ਲਗਾਓ।
ਪਹਿਲਾਂ ਇੱਧਰ ਡੁਬਕੀ ਲਗਵਾਓ ਇਹਦੀ, ਫਿਰ ਇਹਦੀ ਡੁਬਕੀ ਇੱਧਰ। ਓਏ।
ਓ ਨਹੀਂ ਭੈਣੇ, ਫੋਨ ਬਾਰੇ ਕਰ ਲਾ, ਫੋਨ ਨਾ ਕਿਤੇ ਵਿੱਚ ਡਿੱਗ ਜਵੇ।
ਫੋਨ ਵੀ ਪਕੌੜੇ ਨੂੰ ਬੇਸਣ ਬੇਸਣ ਲਾ ਕੇ ਤਲ ਦਈਓ।
ਫੋਨ ਦਾ ਪਕੌੜਾ ਤਲਿਆ ਜਾਣਾ ਫਿਰ। ਆਹੋ, ਵਿੱਚੇ ਸਾਨੂੰ ਗਾਲਾਂ ਪੈਣੀਆਂ ਆ, ਕਹਿਣਾ ਤੁਸੀਂ ਕੜਾਈ ਦੇ ਵਿੱਚ ਵੜ ਵੜ ਬਲੌਗ ਬਣਾਉਂਦੀਆਂ ਹੁੰਦੀਆਂ।
ਡੁਬਕੀ ਲਾ ਲਾ ਵਲੋਗ ਬਣਾ ਲਈਏ।
ਮਾਸਟਰ ਜੀ ਨੇ ਕਹਿਣਾ ਵਿੱਚ ਵਿੱਚ ਡੁਬਕੀ ਲਾ ਲਾ ਕੇ ਤੁਸੀਂ ਬਲੌਗ ਬਣਾਉਂਦੇ ਹੁੰਦੀ, ਥੋੜਾ ਪਿੱਛੇ ਰੱਖ ਲੈਂਦੀਆਂ ਫੋਨ। ਇਹ ਤਾਂ ਤੁਸੀਂ ਕਰਦੀਆਂ ਕੀ, ਮੈਨੂੰ ਤਾਂ ਸਮਝ ਨੀ ਲੱਗਦੀ ਹੈਗੀ ਕੁਛ ਨਹੀਂ ਹਾਲ ਮੰਨਦੀ ਤੁਹਾਡਾ ਵੀ ਇਦਾਂ ਇਦਾਂ ਕਹਿਣਾ ਮੈਨੂੰ। ਲਓ ਜੀ, ਠੀਕ ਆ।
ਹੋਰ ਕੀ, ਹੁਣ ਇਹਨਾਂ ਨੂੰ ਹੋ ਲੈਣ ਦੋ, ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਆ, ਕੱਢਣ ਲੱਗੇ।
ਹਾਂ, ਮੈਨੂੰ ਥੱਲੇ ਪਤੀਲਾ ਦੇ ਜਿਹਦਾ ਚੂਹਾ ਹੁੰਦਾ ਆ।
ਇਹ ਰੋਟੀ ਨਾਲ ਖਾ ਸਕਦੇ ਆ?
ਹਾਂ, ਰੋਟੀ ਨਾ ਖਾਣ ਨੂੰ ਹੀ ਆ ਇਹ।
ਅੱਛਾ, ਮੈਂ ਉਹੀ ਤਾਂ ਤੁਹਾਨੂੰ ਪੁੱਛਣ ਡਈ ਆ, ਖਾਣੀ ਕਰਨਾ।
ਨਹੀਂ, ਐਦਾਂ ਵੀ ਖਾ ਲੈਂਦੇ ਆ ਲੋਕ।
ਅੱਛਾ।
ਉਹ ਜਿੱਦਾਂ ਉਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਨਹੀਂ ਇਹ ਦਿੰਦੇ ਹੈਗੇ ਏਦਾਂ, ਇਹਨੂੰ ਇਹ ਭਜੀਆ ਕਹਿੰਦੇ ਆ।
ਬੜੇ ਦੇ ਨਾਲ।
ਨਹੀਂ ਨਹੀਂ ਨਹੀਂ, ਭਜੀਆ ਕਹਿੰਦੇ ਆ ਇਹਨੂੰ।
ਭਜੀਆ, ਅੱਛਾ।
ਟੀਵੀ 'ਤੇ ਦੇਖਿਆ ਕਈ ਵਾਰੀ ਏਦਾਂ ਮਿਰਚ ਵਾਲੇ ਪਕੌੜੇ ਨਾ ਖਾ ਲੈਂਦੇ ਆ, ਏਦਾਂ ਵੀ ਖਾ ਲੈਂਦੇ ਆ, ਵਿੱਚ ਆਲੂ ਭਰੇ ਆ, ਰੋਟੀ ਨਾਲ ਖਾ ਲਓ।
ਠੀਕ ਆ।
ਕੁੜੇ ਕੁੜੇ ਵੱਡੀਆਂ ਹੋ ਗਈਆਂ ਨਾ।
ਹੂੰ।
ਵਿੱਚ ਆਲੂ ਭਰਤੇ, ਉਹਦੇ ਵੱਡੇ ਵੱਡੀਆਂ ਬਹੁਤ ਸੀਗੀਆਂ ਮਿਰਚਾਂ। ਲਓ ਜੀ, ਮਿਰਚ ਵਾਲੇ ਪਕੌੜੇ ਖਾ ਕੇ ਦੇਖੋ, ਟੇਸਟੀ ਟੇਸਟੀ। ਆ ਜਾਓ ਜੀ, ਜਿਹਨੇ ਸਾਡੇ ਘਰ ਪਕੌੜੇ ਖਾਣੇ ਆ ਸਕਦਾ ਆ। ਹੁਣ ਬਣੂਗੇ ਪਹਿਲਾਂ ਤੋਂ ਪਹਿਲਾਂ ਬੈਂਗਣਾ ਵਾਲੇ, ਠੀਕ ਆ। ਵਾਹਿਗੁਰੂ ਬਾਬਾ ਜੀ ਸੱਚੇ ਪਾਤਸ਼ਾਹ, ਤੰਦਰੁਸਤੀਆਂ ਦੇਣ। ਖਾਣ ਵਾਲੇ ਵੀ ਸੰਤੁਸ਼ਟ ਤੇ ਬਣਾਉਣ ਵਾਲੇ ਵੀ ਸੰਤੁਸ਼ਟ। ਘੜੀ ਓਏ।
ਇਹ ਮਾਸੀ ਦੇ ਮੰਤਰ ਆ, ਤਾਂ ਹੀ ਇੰਨੇ ਸਵਾਦ ਬਣਦੇ ਆ ਪਕੌੜੇ।
ਆਹੋ। ਸਾਡੇ ਤੋਂ ਵੀ ਸਵਾਦ ਬਣਾਉਣ ਵਾਲੀ ਦੁਨੀਆ ਤੋਂ ਪਰੇ ਤੋਂ ਪਰੇ ਆ, ਜਿਹੜੇ ਬਹੁਤ ਜ਼ਿਆਦਾ ਸਵਾਦ ਬਣਾਉਂਦੇ ਆ ਚੀਜ਼।
ਲੱਗਦਾ ਨਹੀਂ ਪਰ ਇਦਾਂ ਜਿੰਨਿਆਂ ਦੇ।
ਤੁਸੀਂ ਮੇਰੇ ਹੱਥ ਦੇ ਖਾਦੇ ਆ ਨਾ, ਤੁਸੀਂ ਕਿਸੇ ਹੱਥ ਦੇ ਨਹੀਂ ਨਾ ਖਾਦੇ।
ਨਹੀਂ, ਅਸੀਂ ਖਾਣੇ ਵੀ ਨਹੀਂ, ਰਹਿਣ ਦੋ।
ਹੂੰ।
ਰਹਿਣ ਦੋ, ਅਸੀਂ ਖਾਣੇ ਵੀ ਨਹੀਂ, ਬਾਹਰੋਂ ਸੜੇ ਤੇ ਅੰਦਰੋਂ ਕੱਚੇ। ਚਲੋ ਆਹ ਬਣਾ ਲਓ ਫਿਰ, ਹਨਾ।
ਮੈਂ ਕਿ ਜਦ ਤੱਕ ਬਣਾਉਣੀ, ਜਦ ਤੱਕ ਤੇਰੇ ਮਾਸੜ ਨੇ ਆਉਣਾ ਆ, ਕੁੜੀ ਨੂੰ ਲੈਣ ਗਏ ਆ ਪਲਕ ਨੂੰ, ਫਿਰ ਬਣ ਤਾਂ ਜਾਊਗੇ, ਫਿਰ ਖਾ ਤਾਂ ਲੈਣਗੇ, ਫਿਰ ਇਹਨਾਂ ਨੇ ਜਾਣਾ ਵੀ ਹੁੰਦਾ ਆਪਣੇ ਕੋਈ ਕੰਮਾਂ ਕਾਰਾਂ ਤੇ, ਠੀਕ ਨੀ?
ਹੋਰ ਹੋਰ ਹੋਰ, ਚਲੋ ਬਣਾ ਲਓ ਫਿਰ।
ਹੋਰ
ਇੱਧਰ ਟਾਈਮ ਹੋ ਗਿਆ ਜੀ 3:30 ਦਾ ਤੇ ਆਪਾਂ ਪਲਕ ਨੂੰ ਲੈ ਕੇ ਆ ਗਏ ਆ ਸਕੂਲ ਤੋਂ। ਦੇਖੋ ਜੀ ਕਿੰਨੇ I card ਇਕੱਠੇ ਕਰਕੇ ਲੈ ਕੇ ਆਈ ਸਹੇਲੀਆਂ। ਇਹ ਸਾਰੇ ਸਹੇਲੀਆਂ ਨੇ ਤੈਨੂੰ ਕੱਲ ਹੀ ਦਿੱਤੇ I card ਆਪਣੇ ਵੀ?
ਸਨੈਪ ਪਾਣੀ ਇਹਨਾਂ ਦੀ।
ਹੈ?
ਇਹ ਰਿਕਸ਼ਾ ਦਾ I card ਸਿਵਾਣਾ ਸੀ ਮੰਮੀ ਤੋਂ ਆ।
ਅੱਛਾ, ਤੇ ਬਾਕੀ ਮੇਰੀ ਗੱਲ ਸੁਣ ਬੱਲੂ, ਕੱਲ ਕਿਸੇ ਦਾ I card ਨਾ ਲੈ ਕੇ ਜਾਈਂ, ਸਾਰਿਆਂ ਨੂੰ 20-20 ਰੁਪਏ ਫਾਈਨ ਪੈ ਜਾਣਾ।
ਸੀਨ ਵਾਲੀ ਸਨੈਪ ਪਾਣੀ।
ਆਪਣਾ ਲੈ ਜੀ, ਤੂੰ ਕਹ ਮੈਨੂੰ ਚੇਤਾ ਭੁੱਲ ਗਿਆ, ਠੀਕ ਆ? ਸਾਰਿਆਂ ਨੂੰ 20
ਆ ਜਾਣਾ ਫਿਰ ਉੱਤੇ ਚੜ ਜਾਣਾ, ਉਹਨੇ ਕਹਿਣਾ ਆਪਣਾ I card ਵਿੱਚ ਪਾ ਹੋਏ ਕਿਤੇ।
ਸਾਰਿਆਂ ਨੂੰ 20-20 ਰੁਪਏ।
ਉਹਨਾਂ ਨੇ ਇਹਦਾ I card ਵੀ ਲਕੋ ਦੇਣਾ ਚੱਕ ਕੇ।
ਆਹੋ, ਤੇ ਇਹ ਪੱਲੂ, ਸਾਰਿਆਂ ਨੂੰ 20-20 ਰੁਪਏ ਫਾਈਨ।
ਸਟicker ਦੇਖੋ ਗਾਇਸ।
ਦਿਖਾਓ,
ਬੋਲਦੇ ਮੈਂ ਤੁਹਾਨੂੰ ਨਾ ਇੱਕ ਚੀਜ਼ ਦਿਖਾਲਦੀ ਆ।
ਤੂੰ ਵੀ ਦਿਖਾ ਲੈ ਇੱਕ ਮਿੰਟ, ਪਹਿਲਾਂ ਕੁੜੀ ਦੇ ਦੇਖ ਲੈਂਦੇ ਸਟicker ਜੇ ਕਿਹੜੇ ਲਾਏ ਨੇ। ਓਕੇ, ਦੇਖੋ ਜੀ ਆਈ ਕਾਰਡਾਂ ਤੇ ਕਿੱਦਾਂ ਸਟicker ਲਾ ਲਾ ਕੇ ਇਹਨਾਂ ਨੇ। ਚਲੋ ਆਜੋ ਬਾਹਰ ਆਜੋ।
ਮੂੰਹ ਖੋਲੋ, ਮੂੰਹ ਖੋਲੋ।
मिर्ची का पकौड़ा खिला दिया।
ਮਿਰਚੀ ਦਾ ਪਕੌੜਾ।
ਖਾ ਕੇ ਦੱਸੋ ਕਿੱਦਾਂ ਦੇ ਆ।
ਦਿਖਾਈਓ ਕਿੱਦਾਂ ਦਾ।
ਸਵਾਦ ਆ, ਬਹੁਤ ਸਵਾਦ ਆ।
ਨਹੀਂ, ਮਿਰਚੀ ਆਇਆ ਹੈ ਪਾਪਾ, ਇਹ ਕਿੱਦਾਂ ਖਾ ਰਹੇ ਆ?
ਆਏ ਆ ਵੇਖੋ, ਏਦਾਂ ਬਣਾਏ ਆ ਮਿਰਚ ਦੇ ਪਕੌੜੇ। ਰੂਬਲ ਕਹਿੰਦੀ ਐਂਡ ਅਸੀਂ ਹੋਰ ਮੰਗਾਈਆਂ ਮਿਰਚਾਂ ਆਲੂ ਵਾਲੇ।
ਹੋਰ ਮੰਗਾਈਆਂ?
ਆਹ ਦੇਖੋ, ਉਹਦੇ ਆਪਾਂ ਨੂੰ 20 ਰੁਪਏ ਪਾਈਆ ਕਹਿੰਦਾ ਸੀ ਨਾ, ਮੰਮੀ ਗਏ, ਮੰਮੀ ਨੂੰ ਕਹਿੰਦਾ 30 ਰੁਪਏ ਪਾਈਆ।
ਪਤਾ ਨਹੀਂ ਯਾਰ ਮੈਨੂੰ ਕਿੰਨੇ ਕਹਿੰਦਾ ਸੀਗਾ।
ਆਹ ਦੇਖੋ ਨਾ, ਆਲੂ ਵਾਲੇ ਆ,
ਲੋ ਯਾਰ ਮਿਰਚਾਂ
ਇਹਨਾਂ ਦੇ ਵਿੱਚ ਆਲੂ ਭਰ ਕੇ।
ਸਵਾਦ ਆ ਯਾਰ ਇਹ।
ਇਹ ਰੋਟੀ ਨਾਲ ਬਹੁਤ ਸਵਾਦ ਲੱਗਦੇ ਆ। ਪਾਣੀ ਪਿਆ ਹੈ, ਉਹ ਡੁੱਲ ਨਾ ਜਾਵੇ। ਮੂੰਗੀ ਦੀ ਦਾਲ ਹੋਵੇ ਨਾਲੇ ਮਿਰਚਾਂ ਹੋਣ।
ਹਾਂ ਲੋ ਜੀ, ਤਾਂ ਭਰ ਕੇ ਤੇ ਫਿਰ ਬੇਸਨ ਚ ਲਾ ਕੇ ਤੇ ਆ ਬਣ ਜਾਣੇ ਆ ਜੀ।
ਖਾ ਲੋ।
ਖਾਂਦੇ ਆ ਜੀ। ਆਹ ਤਾਂ ਜਾਊਂ ਵਾਲਾ ਆ ਆ ਬਹੁਤ ਸਵਾਦ ਆ।
ਨਹੀਂ, ਆਹੋ,
ਕੋਈ ਨਹੀਂ, ਆਪਾਂ ਇਕੱਠੇ ਖਾਂਦੇ ਆ। ਮੈਂ ਇੱਕ ਨਹੀਂ ਨਹੀਂ, ਮੈਂ ਇੱਕ ਬੈਂਗਣ ਵਾਲਾ ਲੈਣਾ ਪਹਿਲਾਂ, ਆਪਣਾ ਫੇਵਰਟ।
ਨਹੀਂ, ਲੈ ਲਓ, ਵਿੱਚ ਹੈਗੀਆਂ ਹੋਰ ਮਿਰਚਾਂ।
ਤੇ ਬਣੇ ਰਹੋ ਬਲੌਗ ਨਾਲ ਜੀ, ਖਾਂਦੇ ਆ ਪਕੌੜੇ ਸ਼ਕੌੜੇ ਤੇ ਫਿਰ ਕਰਦੇ ਆ ਜੀ ਗੱਲਾਂ ਬਾਤਾਂ। ਲਓ ਜੀ, ਇੱਧਰ ਆ ਗਏ ਆ ਜੀ ਸਾਡੇ ਪਕੌੜੇ ਨਾਲ ਰੋਟੀ।
ਆ ਦਮਾ
ਤੇ ਲੋ ਜੀ, ਇੱਧਰ ਸ਼ੁਰੂ ਹੋ ਗਈ ਸਾਡੀ ਰੇਲ ਗੱਡੀ। ਤੇ ਆ ਦੇਖੀ ਯਾਰ ਫੜ ਕੇ, ਠੰਡੀ ਨਹੀਂ ਹੈਗੀ? ਦੇਖੀ ਮਾੜੀ ਜੀ, ਕਹਿੰਦੀ ਠੰਡੀ ਨਹੀਂ ਹੈਗੀ।
ਚੱਲ, ਮੌਸਮ ਬਦਲਿਆ ਆ।
ਹਾਂ
ਦੇਖ, ਆਲੂ ਵਾਲੇ ਆ।
ਲਓ ਜੀ, ਹੁਣ ਬਣੇ ਰਹੀਓ ਬਲੌਗ ਨਾਲ ਜੀ, ਖਾ ਪੀ ਕੇ ਮਿਲਦੇ ਆ ਜੀ।
ਹੋਰ ਕੀ, ਆਜੋ ਜਿਹਨੇ ਖਾਣੇ ਆ ਪਕੌੜੇ।
ਹੋਰ ਹੋਰ
ਹਾਂਜੀ, ਇੱਧਰ ਲਾਈਨਿੰਗਾਂ ਵੀ ਆ ਗਈਆਂ। ਉਹ ਵੀ ਕਰ ਦਿੱਤੀ, ਦੇਖਾ ਤਾਂ ਹਰੀ ਜਿਹੀ ਵੀ ਡਾਈ ਦਿਖਾਈ ਉਹ ਵੀ। ਅੱਛਾ, ਹਰੀ ਵੀ ਹੋ ਗਈ ਆ ਡਾਈ।
ਸਾਰੀ ਹੋ ਗਈ।
ਇਹ ਤਿੰਨ ਡਸ਼ੀਨ ਹੋਈਆਂ ਤੇ ਇੱਕ ਟਾਪਟਾ ਹਨਾ। ਤੇ ਪਲਕ ਵੀ ਟਿਊਸ਼ਨ ਚਲ ਗਈ ਆ ਤੇ ਇੱਧਰ ਕਿਚਨ ਦਾ ਵੀ ਸਾਰਾ ਕੰਮ ਹੋ ਗਿਆ ਆ ਹਨਾ। ਲਓ ਜੀ, ਨੀਟ ਐਂਡ ਕਲੀਨ ਸਾਰਾ ਹੋ ਗਿਆ। ਆ ਕੜਾਈ ਅਸੀਂ ਮਾਂਜਣੀ ਨੇ, ਇਹਨੂੰ ਰੇਤਾ ਲੈ ਕੇ ਆਨੇ ਕੋਠੇ ਤੋਂ, ਫਿਰ ਰੇਤਾ ਨੇ ਚੰਗੀ ਤਰ੍ਹਾਂ ਮਾਂਜੇ। ਚਲੀਏ ਆਪਾਂ ਕੋਠੇ ਤੇ ਫਿਰ ਹਨਾ। ਚਲੋ ਫਿਰ ਪਹਿਲਾਂ ਕਮਰੇ ਦੀ ਬੱਤੀ ਵੀ ਬੰਦ ਕਰ ਦਵਾਂ ਹਨਾ। ਤੇ ਚਲੋ ਚੱਲਦੇ ਆ ਕੋਠੇ ਤੇ, ਆ ਕੇ ਫਿਰ ਕਰਦੇ ਆ ਕੰਮ ਆਪਣਾ, ਠੀਕ ਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਦੁਬਾਰਾ।
ਇੱਧਰ ਟਾਈਮ ਹੋ ਗਿਆ ਜੀ 9:30 ਦਾ ਹੋ ਚੱਲਾ ਜੀ, ਤੇ ਰੋਟੀ ਇੱਧਰ ਲੱਗੀ ਸਾਡੀ ਬਣਨ। ਤੇ ਅੱਜ ਬਣਾਈ ਆ ਮੂੰਗੀ ਦੀ ਦਾਲ। ਤੇ ਲੋ ਜੀ, ਇੱਧਰ ਭੜਥੂ ਪਿਆ ਹੋਇਆ। ਹਾਂਜੀ, ਕੀ ਗੱਲ ਹੋ ਗਈ ਜੀ?
ਸੂਟ ਦੇ ਵਿੱਚ ਨਾ ਪੱਟੀ ਸੀਗੀ, ਇੱਥੇ ਨਾ ਫਰੰਟ ਦੇ ਉੱਤੇ ਪੱਟੀ ਲੱਗੀ ਸੀਗੀ, ਇੱਥੋਂ ਪੱਟੀ ਦੇੜੀ ਸੀਗੀ ਫਰੰਟ ਦੇ ਉੱਤੋਂ, ਇੱਥੋਂ ਪੱਟੀ। ਉਹ ਪੱਟੀ ਨਾ ਮੈਂ ਜਿੱਦਣ ਸੂਟ ਕਟਿੰਗ ਕੀਤਾ ਹੈ ਨਾ, ਮੈਂ ਉਦੋਂ ਨਾ ਵਿੱਚੇ ਰੱਖ ਦਿੱਤੀ ਆ ਇਹਦੇ, ਕਿੰਨੇ ਦਿਨ ਤਾਂ ਹੋ ਗਏ ਆ।
ਆਹਾ ਤੇ ਉਹ ਲੱਭੀ ਨਹੀਂ ਹੁਣ। ਚਲੋ ਇੰਨਾ ਸ਼ੁਕਰ ਕਰੋ ਸੂਟ ਆਪਣਾ ਆ।
ਨਵਾਂ ਪੱਟੀ ਲੱਭੀ
ਤੇ
ਕਿਸੇ ਦਾ ਵੀ ਹੁੰਦਾ ਤੇ ਗਵਾਚ ਕੇ ਤੁਹਾਨੂੰ ਮੈਂ ਕੀ ਕਰਦੀ ਫਿਰ ਹਨਾ।
ਆਹੋ, ਉਹ ਤਾਂ ਫਿਰ ਹੈਗਾ ਹੀ ਆ।
ਮੈਂ ਤੁਹਾਨੂੰ ਦੱਸਣਾ ਸੀ ਮੈਂ ਨਾ ਇਹੀ ਸੀ ਪੱਟੀ।
ਚਾਲੂ
ਯਾਰ ਇੱਕ ਵਾਰ ਇੱਦਾਂ ਹੀ ਹੋਈ ਸੀ ਕਿ ਮੈਂ ਸੂਟ ਦੇ ਨਾਲ ਪੱਟੀ ਲਾਉਣੀ ਸੀਗੀ, ਪਰ ਮੈਂ ਸੂਟ ਸੀ ਤਾਂ ਪੱਟੀ ਦਾ ਚੇਤਾ ਭੁੱਲ ਗਿਆ।
ਤੇ
ਬਾਅਦ ਚੋਂ ਨਾ ਜਦੋਂ ਉਹ ਸੂਟ ਲੈਣ ਆਈ ਤਾਂ ਮੈਂ ਸੂਟ ਛੱਡ ਦੇਣ ਲੱਗੀ, ਭਾਬੀ ਇਹ ਤਾਂ ਪੱਟੀ ਸੀਗੀ ਇਹਦੇ ਉੱਤੇ। ਉਹ ਮੈਂ ਕਿਹਾ ਲੱਗਦੀ ਨਹੀਂ ਸੀ ਸੂਟ ਹੋ ਕੇ, ਤਾਂ ਕਰਕੇ ਮੈਂ ਲਾਈ ਨਹੀਂ ਹੈਗੀ। ਇੰਨੀ ਕੁ ਤਾਂ ਪਤਲੀ ਜਿਹੀ ਪੱਟੀ ਸੀਗੀ।
ਚੰਗੀ ਨਹੀਂ ਸੀ ਲੱਗਦੀ।
ਆਹੋ, ਕਹਿੰਦੇ ਪੱਟੀ ਨਹੀਂ, ਕਹਿੰਦੇ ਪੱਟੀ ਨਹੀਂ ਸੀਗੀ ਭਾਬੀ ਗਲੇ ਦੇ ਉੱਤੇ।
ਨਹੀਂ, ਉਹ ਲਾ ਕੇ ਜ਼ਿਆਦਾ ਲੰਬਾ ਹੋ ਜਾਂਦਾ ਸੀ ਸੂਟ ਤਾਂ।
ਮੈਂ ਕਿਹਾ ਨਹੀਂ,
ਮਾਸੀ ਵਲੋਗ ਦੇਖ ਜਾਣ ਭਾਵੇਂ।
ਪ੍ਰਿਆ ਦਾ ਸੀਗਾ।
ਭੇਜ ਥੋੜੀ ਜਿਹੀ।
ਪ੍ਰਿਆ ਦੇਖਦੀ ਆ।
ਪ੍ਰਿਆ ਦਾ ਵਲੌਗ ਸਾਰੇ ਦੇਖਦੀ, ਉਹਦੀ ਕੁੜੀ ਸਾਰੇ ਵਲੌਗ ਦੇਖਦੀ ਆ। ਉਹਨੇ ਕਹਿਣਾ, "ਮੰਮਾ, ਅੱਜ ਨਾ ਮਾਮੀ ਨੇ ਇਦਾਂ ਕਿਹਾ, ਮਾਮੀ ਨੇ ਇਦਾਂ ਕਿਹਾ ਅੱਜ।"
ਮਾਮੀ ਨੇ ਤੁਹਾਡਾ ਨਾਂ ਲਿਆ।
ਆਹ।
ਯਾਰ, ਮੈਂ ਨਾ ਉਹਨੂੰ ਤਾਂ ਤੈਅ ਮਾਰ ਕੇ ਨਾ ਦਰਾਜ ਵਿੱਚ ਰੱਖੀ ਆ।
ਚਲੋ ਕੋਈ ਨਹੀਂ, ਇਹਨੂੰ ਆਪਾਂ ਹੁਣ ਬਾਅਦ ਚ ਲੱਭਦੇ ਆ। ਮੇਰੀ ਗੱਲ ਸੁਣੋ, ਪਹਿਲਾਂ ਬਲੌਗ the and ਕਰੋ, ਬਲੌਗ the and ਕਰੋ।
ਟੈਨਸ਼ਨ ਪੈ ਗਈ।
ਕੋਈ ਨਹੀਂ।
ਲੱਭ ਲੈਂਦੇ, ਲੱਭ ਲੈਂਦੇ।
ਆ ਲੱਭ ਲੈਂਦੇ, ਕੋਈ ਨਹੀਂ।
ਕੋਈ ਨਾ ਕੋਈ ਪੰਗਾ ਪੈਣਾ ਸੀ, ਮੈਨੂੰ ਪਤਾ ਸੀ, ਬਹੁਤ ਦਿਨ ਹੋ ਗਏ ਸੀ ਇਹਨੂੰ ਭਲਾ ਉੱਥੇ ਅੰਦਰ ਲੀਨਾ ਦੇ ਰੱਖਿਆ।
ਤੂੰ ਬਲੌਗ the and ਕਰ, ਆਪਾਂ ਰੋਟੀ ਪਾਣੀ ਖਾਈਏ ਤੇ ਬਾਅਦ ਚ ਲੱਭਦੇ ਪੱਟੀ।
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਐਂਡ ਤੇ ਮਿਲਦੇ ਆ ਤੁਹਾਨੂੰ ਕੱਲ ਫਿਰ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.